ਕਿਰਪਾ ਕਰਕੇ ਬਖਸ਼ੀ ਵਾਹਿਗੁਰੂ। ਲੇਖੇ ਕੀਤਿਆਂ ਹੋਣਾ ਨੀ ਛੁਟਕਾਰਾ, ਕਿਰਪਾ ਕਰਕੇ ਬਖਸ਼ੀ ਵਾਹਿਗੁਰੂ। ਲੇਖੇ ਕੀਤਿਆਂ ਹੋਣਾ ਨੀ ਛੁਟਕਾਰਾ, ਕਰਕੇ ਬਖਸ਼ੀ ਵਾਹਿਗੁਰੂ। ਮੇਰੇ ਪਿਆਰੇ ਕਿਰਪਾ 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 ਕਰਕੇ ਬਖਸ਼ੀ ਵਾਹਿਗੁਰੂ। ਗੱਜ ਕੇ ਲੇਖੇ ਕੀਤਿਆਂ ਹੋਣਾ ਨੀ ਛੁਟਕਾਰਾ, ਹੋਵੇ ਨਾ ਛੁਟਕਾਰਾ, ਕਿਰਪਾ ਕਰਕੇ ਬਖਸ਼ੀ ਵਾਹਿਗੁਰੂ। ਲੇਖੇ ਕੀਤਿਆਂ ਹੋਣਾ ਨੀ ਛੁਟਕਾਰਾ, ਕਿਰਪਾ ਕਰਕੇ ਬਖਸ਼ੀ ਵਾਹਿਗੁਰੂ।
ਜੀ ਲੇਖੇ ਕਦੇ ਨਾ ਛੂਟੀਐ, ਖਿਨ ਖਿਨ ਭੂਲਨ ਬਖਸ਼ਨਹਾਰਾ ਬਖਸ਼ ਲੈ।
ਪਰਮ ਸਤਿਕਾਰਯੋਗ ਸਤਿਗੁਰੂ ਜੀ ਦੀ ਸਾਜੀ ਅਤੇ ਨਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਜਿਤਨੇ ਵੀ ਆਪ ਸਰਬੱਤ ਹੀ ਮਾਈ ਅਤੇ ਭਾਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਆਪਦੇ ਸਮੇਂ ਤੇ ਸਵਾਸਾਂ ਨੂੰ ਸਫਲ ਕਰਨ ਦੇ ਲਈ ਗੁਰੂ ਚਰਨਾਂ ਦੇ ਵਿੱਚ ਜੁੜ ਬੈਠੇ ਹੋ, ਸਾਰੇ ਹੀ ਗੁਰਫਤਿਹ ਪ੍ਰਵਾਨ ਕਰੋ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਪ ਜੀ ਸੰਤ ਬਾਬਾ ਅਮਰ ਸਿੰਘ ਜੀ ਮਹਾਂਪੁਰਖ, ਉਹਨਾਂ ਮਹਾਂਪੁਰਖਾਂ ਦੀ ਪਿਆਰੀ ਯਾਦ ਦੇ ਅੰਦਰ ਮਹਾਂਪੁਰਖਾਂ ਦੇ ਉਪਰਾਲੇ ਦਾ ਸਦਕਾ ਸੰਗਤਾਂ ਦੇ ਸੰਯੋਗ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਮਹਾਂਪੁਰਖ ਸੰਤ ਬਾਬਾ ਅਮਰੀਕ ਸਿੰਘ ਜੀ, ਜੋ ਸੰਗਤਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ 'ਚ ਜਿੱਥੇ ਆਪ ਗੁਰਸਿੱਖ ਸੰਗਤਾਂ ਗੁਰੂ ਚਰਨਾਂ ਦੇ ਵਿੱਚ ਹਾਜ਼ਰੀ ਭਰਨ ਦੇ ਲਈ ਜੁੜ ਬੈਠੇ ਹੋ, ਉੱਥੇ ਮਹਾਂਪੁਰਖ ਵੀ ਸੰਗਤਾਂ ਨੂੰ ਗੁਰਬਾਣੀ ਦੇ ਕੀਰਤਨ ਦੁਆਰਾ ਆਪ ਸੰਗਤ ਨੂੰ ਨਿਹਾਲ ਕਰਨ ਦੇ ਲਈ ਸੰਗਤ ਦੇ ਵਿੱਚ ਮਹਾਂਪੁਰਖ ਸਟੇਜ ਤੇ ਉੱਪਰ ਹਾਜ਼ਰ ਹੋਏ ਹਨ। ਮੈਂ ਆਪ ਜੀ ਦਾ ਬਹੁਤਾ ਲੰਬਾ ਸਮਾਂ ਨਹੀਂ, ਇਹ ਤਾਂ ਮਹਾਂਪੁਰਖਾਂ ਦੀਆਂ ਅਸੀਸਾਂ ਨੇ। ਆਪ ਜੀ ਨੇ ਮੇਰੇ ਤੋਂ ਪਹਿਲਾਂ ਬੇਅੰਤੀ ਜਥਿਆਂ ਦੇ ਕੋਲੋਂ ਗੁਰਬਾਣੀ ਦੇ ਕੀਰਤਨ, ਗੁਰਮਤਿ ਦੀਆਂ ਵਿਚਾਰਾਂ ਦਾ ਲਾਹਾ ਲਿਆ। ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੋਹਿ ਤੇਤੀ। ਸ਼ਬਦ ਪੜ੍ਹਿਆ ਹੈ। ਸਤਿਗੁਰੂ ਜੀ ਆਪ ਜੀ ਕਿਰਪਾ ਕਰੋ, ਬਖਸ਼ਿਸ਼ ਕਰੋ। ਲੇਖੇ ਕਦੇ ਨਾ ਛੁਟੀਐ, ਖਿਨ ਖਿਨ ਭੂਲਨ ਹਾਰ। ਬਖਸ਼ਨ ਹਾਰਾ ਬਖਸ਼ ਲੈ ਨਾਨਕ ਪਾਰ ਉਤਾਰ। ਜੇ ਪ੍ਰਮਾਤਮਾ ਸਾਡਾ ਲੇਖਾ ਕਰਨ ਲੱਗ ਜੇ, ਸੰਗਤ ਜੀ, ਕੋਈ ਵੀ ਦੁਨੀਆ ਦੇ ਉੱਪਰ ਐਸਾ ਨਹੀਂ ਹੈ ਜੇ ਪ੍ਰਮਾਤਮਾ ਕਹਿ ਦੇਵੇ ਮੈਂ ਤੇਰਾ ਲੇਖਾ ਕਰਨਾ ਹੈ, ਤੂੰ ਤਿਆਰ ਹੋ ਜਾ। ਦੁਨੀਆ ਦੇ ਉੱਪਰ ਅੱਜ ਤੱਕ ਕੋਈ ਵੀ ਐਸਾ ਨਹੀਂ ਜੇ ਪ੍ਰਮਾਤਮਾ ਲੇਖਾ ਕਰਨ ਤੇ ਆ ਜਾਵੇ ਜੀਵ ਸੁੱਟ ਜਾਵੇ। ਇਹਦਾ ਸੰਸਾਰ ਦੇ ਉੱਪਰ ਆਉਣਾ ਤੇ ਜਾਣਾ ਬਣਿਆ ਰਹੇਗਾ। ਜੇ ਪ੍ਰਮਾਤਮਾ ਲੇਖਾ ਕਰਨ ਲੱਗ ਜੇ, ਹੋ ਸਕਦਾ ਕਿ ਸਾਡਾ ਮਨੁੱਖਾ ਦੇਹੀ ਵੀ ਨਾ ਮਿਲੇ। ਇਹ ਤਾਂ ਪ੍ਰਮਾਤਮਾ ਦੇ ਕੋਲ ਰੱਬ ਦੇ ਪਿਆਰਿਆਂ ਦੀ ਸੰਗਤ ਦਾ ਸਦਕਾ ਹੀ ਕਿਸੇ ਦੇ ਉੱਪਰ ਮਹਾਂਪੁਰਖਾਂ ਦੀ ਦ੍ਰਿਸ਼ਟੀ ਪੈ ਜਾਂਦੀ ਹੈ। ਸੰਗਤ ਜੀ, ਆਪਾਂ ਕਈ ਵਾਰੀ ਸੰਗਤ ਵੀ ਨਹੀਂ ਕੀਤੀ ਹੁੰਦੀ, ਪਰ ਜਿਨ੍ਹਾਂ ਦੀ ਕਮਾਈ ਕੀਤੀ ਹੁੰਦੀ ਹੈ, ਕਮਾਈ ਵਾਲਿਆਂ ਦੀ ਕਈ ਵਾਰੀ ਸਾਡੇ ਤੇ ਦ੍ਰਿਸ਼ਟੀ ਹੀ ਇਸ ਤਰ੍ਹਾਂ ਦੀ ਪੈ ਜਾਂਦੀ ਹੈ, ਉਹਨਾਂ ਦੀ ਦ੍ਰਿਸ਼ਟੀ ਹੀ ਸਾਡੇ ਜੀਵਨ ਦੀ ਕਾਇਆ ਪਲਟ ਜਾਂਦੀ ਹੁੰਦੀ ਹੈ। ਇਸ ਕਰਕੇ ਮਹਾਂਪੁਰਖਾਂ ਦੀਆਂ ਬੇਅੰਤੀ ਜੀਵਨ ਗਥਾਵਾਂ ਨੇ। ਬੰਦਾ ਬਾਣੀਆਂ ਦੇ ਨਾਲ ਲੇਖਾ ਚੋਖਾ ਕਰ ਸਕਦਾ ਹੈ। ਕਈ ਵਾਰੀ ਸੰਗਤ ਜੀ ਪ੍ਰੇਮ ਦੇ ਨਾਲ ਕੋਈ ਹਿਸਾਬ ਕਰਨਾ ਚਾਹੇ, ਉੱਥੇ ਅਸੀਂ ਪ੍ਰੇਮ ਦੇ ਵਿੱਚ ਆ ਕੇ ਅਸੀਂ ਲੱਖਾਂ ਰੁਪਈਏ ਕਿਸੇ ਨੂੰ ਛੱਡ ਵੀ ਸਕਦੇ ਹਾਂ, ਲੈ ਵੀ ਸਕਦੇ ਹਾਂ। ਪ੍ਰੇਮ ਦੇ ਵਿੱਚ ਬੜਾ ਕੁਝ ਛੱਡਿਆ ਜਾਂਦਾ ਹੁੰਦਾ ਹੈ। ਪਰ ਜਿੱਥੇ ਹਿਸਾਬ ਕਿਤਾਬ ਤੇ ਗੱਲ ਆ ਜਾਵੇ, ਜਿੱਥੇ ਪਾਈ ਪਾਈ ਤੇ ਗੱਲ ਆ ਜਾਵੇ, ਆਪਾਂ ਕਈ ਵਾਰੀ ਘਰਾਂ ਦੇ ਵਿੱਚ ਦੇਖਦੇ ਹਾਂ, ਜਿੱਥੋਂ ਘਰਾਂ ਦੇ ਵਿੱਚ ਕਲੇਸ਼ ਦਾ ਜਦੋਂ ਮਸਲਾ ਖੜ੍ਹਾ ਹੋ ਜਾਂਦਾ ਹੈ, ਜਦੋਂ ਘਰਾਂ ਦੇ ਵਿੱਚ ਵੰਡੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ, ਪ੍ਰੇਮ ਦੇ ਵਿੱਚ ਸੰਗਤ ਜੀ ਵੱਡਾ ਭਾਈ ਛੋਟੇ ਨੂੰ ਸਾਰਾ ਕੁਝ ਦੇ ਜਾਂਦਾ ਹੈ, ਕਈ ਵਾਰੀ ਛੋਟਾ ਭਾਈ ਆਪਦੇ ਵੱਡੇ ਭਾਈ ਨੂੰ ਸਾਰਾ ਕੁਝ ਦੇ ਜਾਂਦਾ ਵੀ ਮੇਰਾ ਵੱਡਾ ਭਾਈ ਕਮਜ਼ੋਰ ਹੈ, ਉਮਰ ਦਾ ਨਹੀਂ ਤਗਾਦਾ ਹੁੰਦਾ ਹੈ, ਉੱਥੇ ਉਮਰ ਨਹੀਂ ਦੇਖੀ ਜਾਂਦੀ, ਉੱਥੇ ਪਦਾਰਥਾਂ ਵੱਲ ਝਾਤੀ ਮਾਰਦਾ ਵੀ ਇਹ ਮੇਰਾ ਵੱਡਾ ਭਾਈ ਹੈ ਪਰ ਇਹ ਕਮਜ਼ੋਰ ਹੈ, ਕਾਰੋਬਾਰ ਦੇ ਪੱਖ ਤੋਂ ਕਮਜ਼ੋਰ ਹੈ, ਇਹ ਮੇਰਾ ਭਾਈ ਵੱਡਾ ਜ਼ਰੂਰ ਹੈ ਪਰ ਇਹ ਆਰਥਿਕ ਪੱਖ ਤੋਂ ਕਮਜ਼ੋਰ ਹੈ। ਉਹ ਗੁਰਮੁਖ ਪਿਆਰਾ, ਉਹਨੇ ਸਮਝ ਲਿਆ ਮੈਨੂੰ ਪ੍ਰਮਾਤਮਾ ਨੇ ਬੜਾ ਕੁਝ ਦਿੱਤਾ ਹੋਇਆ, ਮੈਨੂੰ ਪ੍ਰਮਾਤਮਾ ਨੇ ਬੇਅੰਤ ਦਾਤਾਂ ਦਿੱਤੀਆਂ ਨੇ, ਮਹਾਂਪੁਰਖਾਂ ਦੀਆਂ ਬਖਸ਼ੀਸਾਂ ਨੇ, ਕਿਉਂ ਨਾ ਮੈਂ ਆਪਦੇ ਛੋਟੇ ਭਾਈ ਨੂੰ ਹੀ ਦੇ ਦੇਵਾਂ, ਲੈ ਭਰਾਵਾ ਤੂੰ ਆਪਦਾ ਸੁੱਖ ਲੈ, ਆਪਦੇ ਪਰਿਵਾਰ ਦੀ ਉਪਜੀਵਕਾ ਕਰ। ਉੱਥੇ ਕੀ ਹੈ, ਉੱਥੇ ਲੇਖਾ ਚੋਖਾ ਨਹੀਂ ਹੋਇਆ, ਉੱਥੇ ਪ੍ਰੇਮ ਦੇ ਵਿੱਚ ਸਾਰਾ ਕੁਝ ਦੇ ਦਿੱਤਾ। ਜੇ ਉੱਥੇ ਗੱਲ ਆ ਜਾਂਦੀ ਵੰਡ ਵਡਈਏ ਤੇ, ਜੇ ਉੱਥੇ ਆ ਜਾਂਦੀ ਹਿਸਾਬ ਕਿਤਾਬ ਤੇ, ਜਦੋਂ ਪਰਿਵਾਰਾਂ 'ਚ ਹਿਸਾਬ ਕਿਤਾਬ ਤੇ ਗੱਲ ਆ ਜਾਂਦੀ ਹੈ, ਅਸੀਂ ਘਰਾਂ ਦੇ ਵਿੱਚ ਦੇਖਦੇ ਹਾਂ ਫਿਰ ਚਮਚੇ ਵੀ ਵੰਡੇ ਜਾਂਦੇ ਨੇ। ਆਪਾਂ ਘਰਾਂ ਦੇ ਵਿੱਚ ਦੇਖਦੇ ਹਾਂ ਤੇ ਸਾਡੀਆਂ ਮਾਈਆਂ ਬੈਠੀਆਂ ਨੇ, ਬੁੜੀਆਂ ਬੈਠੀਆਂ ਨੇ, ਸਤਿਕਾਰਯੋਗ ਐਡਾ ਸੰਗਤ ਜੀ ਵਿਰੋਧਤਾ ਦਾ ਕੰਮ ਸ਼ੁਰੂ ਹੋ ਜਾਂਦਾ ਤੇ ਘਰਾਂ ਦੇ ਇਕੱਲੇ ਇਕੱਲੇ ਚਮਚੇ ਵੀ ਗਿਣਤੀ ਤੱਕ ਆ ਜਾਂਦੇ ਨੇ ਵੀ ਇੰਨੇ ਚਮਚੇ ਇਸ ਪਰਿਵਾਰ ਨੂੰ ਦੇਣੇ ਆ ਤੇ ਇੰਨੇ ਇਹਨਾਂ ਨੂੰ ਦੇਣੇ ਆ, ਜੇ ਗਿਣਤੀ ਦਾ ਮਸਲਾ ਹੋ ਜਾਵੇ। ਪਰ ਇਸੇ ਤਰ੍ਹਾਂ ਹੀ ਸਾਡੇ ਕਰਮਾਂ ਦਾ ਹਿਸਾਬ ਹੈ। ਪਰਮਾਤਮਾ ਇਹ ਬੇਨਤੀ ਇੱਕ ਦਿਨ ਦੇ ਨਾਲ ਨਹੀਂ, ਇਹ ਸਾਡੇ ਮਹਾਂਪੁਰਖਾਂ ਨੇ, ਸੰਤ ਬਾਬਾ ਅਤਰ ਸਿੰਘ ਸਾਹਿਬ ਜੀ ਮਸਤੂਆਣੇ ਵਾਲੇ ਮਹਾਂਪੁਰਖਾਂ ਨੇ, ਵਡੇਰਿਆਂ ਨੇ, ਇਹ ਕਮਾਈ ਵਾਲਿਆਂ ਨੇ ਸਾਨੂੰ ਜਾਚਨਾ ਦਸੀਆਂ, ਇਹ ਜੁਗਤੀਆਂ ਦਸੀਆਂ। ਕਹਿੰਦੇ ਇੱਕ ਮਹਾਂਪੁਰਖ ਰੋਜ਼ ਬੰਦਗੀ ਕਰਿਆ ਕਰੇ, ਉਹ ਬੰਦਗੀ ਕਰਦਾ ਹੋਇਆ ਜਦੋਂ ਬੰਦਗੀ ਕਰਕੇ ਉੱਠਿਆ ਕਰੇ, ਉਹ ਰੱਬ ਦੇ ਨਾਲ ਅਰਦਾਸ ਬੇਨਤੀ ਖੁਦਾ ਦੇ ਅੱਗੇ ਕਿਹਾ ਕਰੇ, ਹੇ ਖੁਦਾ ਤੂੰ ਮੇਰਾ ਪਾਈ ਪਾਈ ਦਾ ਇਸ ਜਨਮ ਦੇ ਵਿੱਚ ਹਿਸਾਬ ਕਰਦੀ, ਤੂੰ ਮੇਰਾ ਪਾਈ ਪਾਈ ਦਾ ਹਿਸਾਬ ਕਰਦੀ। ਪਰਮਾਤਮਾ ਸਦ ਸੁਣਦਾ ਸਦ ਦੇਖਦਾ। ਪਰਮਾਤਮਾ ਨਾ ਉਹ ਬੋਲਾ, ਉਹ ਸਦਾ ਹੀ ਸੁਣਦਾ ਵੀ ਹੈ, ਸਦਾ ਦੇਖਦਾ ਵੀ ਹੈ। ਆਪਾਂ ਦੇਖਦੇ ਹੋਏ ਵੀ ਦੇਖਦੇ ਨਹੀਂ, ਪਰਮਾਤਮਾ ਦੇਖਦਾ ਵੀ ਹੈ, ਹਰ ਇੱਕ ਜਗ੍ਹਾ ਤੇ ਮੌਜੂਦ ਹੈ। ਪਰ ਆਪਾਂ ਹਰ ਇੱਕ ਜਗ੍ਹਾ ਤੇ ਮੌਜੂਦ ਨਹੀਂ ਹਾਂ, ਉਹ ਹਰ ਇੱਕ ਜਗ੍ਹਾ ਤੇ ਮੌਜੂਦ ਹੈ। ਮਹਾਂਪੁਰਖਾਂ ਦੀ ਸ਼ਕਤੀ ਹਰ ਇੱਕ ਜਗ੍ਹਾ ਤੇ ਮੌਜੂਦ ਹੁੰਦੀ ਹੈ, ਪਰ ਇਹ ਮੰਨਣ ਵਾਲਿਆਂ ਤੇ ਹੈ, ਇਹ ਭਾਵਨਾ ਵਾਲਿਆਂ ਤੇ ਹੁੰਦੀ ਹੈ। ਮੱਥਾ ਸਾਰੇ ਟੇਕ ਸਕਦੇ ਹੈ, ਮਹਾਂਪੁਰਖਾਂ ਨੂੰ ਨਮਸਕਾਰ ਸਾਰੇ ਕਰ ਸਕਦੇ ਹੈ, ਪਰ ਮੰਨਣ ਦੇ ਵਿੱਚ ਕਿਸੇ ਕਿਸੇ ਦੀ ਗੱਲ ਆਉਂਦੀ ਹੁੰਦੀ ਹੈ ਵੀ ਮਹਾਂਪੁਰਖਾਂ ਦੀ ਜਿਹੜੀ ਸ਼ਕਤੀ ਹੈ ਉਹ ਸਾਰੀ ਜਗ੍ਹਾ ਤੇ ਮੌਜੂਦ ਹੁੰਦੀ ਹੈ।
ਪਰ ਕਿਰਪਾ ਉੱਥੇ ਵਰਤਦੀ ਹੁੰਦੀ ਹੈ ਉਹਨਾਂ ਦੀ ਜਿੱਥੇ ਜਿੱਥੇ ਕਿਸੇ ਸ਼ਰਧਾਲੂ ਦੀ ਭਾਵਨਾ ਹੋਵੇ, ਸਰਧਾ ਹੋਵੇ। ਸਰਧਾ ਤੋਂ ਬਗੈਰ ਉਹ ਚੀਜ਼ ਪ੍ਰਗਟ ਨਹੀਂ ਹੁੰਦੀ। ਤੋ ਮੈਂ ਸਮਾਪਤੀ ਵੱਲ ਜਾਵਾਂ। ਕਹਿੰਦੇ ਉਹ ਮਹਾਂਪੁਰਖ ਰੋਜ਼ਾਨਾ ਹੀ ਇਹ ਗੱਲ ਖੁਦਾ ਤੋਂ ਅੱਗੇ ਬਾਣੀ ਪੜ੍ਹ ਕੇ ਬੰਦਗੀ ਕਰਕੇ ਕਹਿ ਦਿਆ ਕਰੇ, ਹੇ ਖੁਦਾ, ਤੂੰ ਮੇਰਾ ਜਿਹੜਾ ਹਿਸਾਬ ਹੈ ਕੱਲੇ ਕੱਲੇ ਪਾਈ ਪਾਈ ਦਾ ਕਰ ਲਈ ਇਸ ਜਨਮ ਦੇ ਵਿੱਚ, ਮੁੜ ਕੇ ਮੇਰਾ ਜਨਮ ਮਰਨ ਨਾ ਰਹੇ। ਕਹਿੰਦੇ ਸਮਾਂ ਨਿਕਲ ਗਿਆ। ਕਹਿੰਦੇ ਜਦੋਂ ਸਮਾਂ ਨਿਕਲ ਗਿਆ, ਕੁਝ ਸਮਾਂ ਐਸਾ ਆਇਆ ਉਸ ਫਕੀਰ ਦੇ ਉੱਪਰ, ਉਹਨੂੰ ਇਸ ਤਰ੍ਹਾਂ ਦੀ ਸਜ਼ਾ ਲਾਤੀ ਸਰਕਾਰ ਵੱਲੋਂ, ਕੁਝ ਇਸ ਤਰ੍ਹਾਂ ਦਾ ਗੁਨਾਹ ਹੋਇਆ, ਉਹਦਾ ਹੱਥ ਵੱਢਣ ਦਾ ਹੁਕਮ ਲਾਤਾ। ਨਗਰ ਵਾਲਿਆਂ ਨੇ ਹਦਾਇਤ ਦੇਤੀ ਵੀ ਇਸ ਫਕੀਰ ਦਾ ਇੱਕ ਹੱਥ ਵੱਢਿਆ ਜਾਵੇ। ਉਹਦਾ ਇੱਕ ਹੱਥ ਵੱਢਿਆ ਗਿਆ। ਹੁਣ ਉਹ ਰੋਜ਼ ਬੰਦਗੀ ਕਰਕੇ ਕਿਹਾ ਕਰੇ, ਮੈਂ ਤਾਂ ਕੋਈ ਇਸ ਤਰ੍ਹਾਂ ਦੀ ਗਲਤੀ ਨਹੀਂ ਕੀਤੀ ਵੀ ਇਹ ਨਗਰ ਵਾਲਿਆਂ ਨੇ ਮੇਰਾ ਹੱਥ ਕਿਉਂ ਵੱਢਿਆ, ਮੈਂ ਤਾਂ ਇਸ ਤਰ੍ਹਾਂ ਦਾ ਕੋਈ ਜ਼ੁਲਮ ਹੀ ਨਹੀਂ ਕੀਤਾ, ਇਸ ਤਰ੍ਹਾਂ ਦਾ ਪਾਪ ਹੀ ਨਹੀਂ ਕੀਤਾ, ਇਸ ਤਰ੍ਹਾਂ ਦਾ ਪਾਪ ਹੀ ਨਹੀਂ ਕੀਤਾ। ਤੋ ਸਤਿਗੁਰੂ ਜੀ ਦੀ ਬੰਦਗੀ ਕਰਕੇ ਉਹ ਕਹਿੰਦੇ ਕਿਹਾ ਕਰੇ। ਇੱਕ ਦਿਨ ਉਹਨੂੰ ਆਕਾਸ਼ਬਾਣੀ ਹੋਈ ਉਸ ਫਕੀਰ ਨੂੰ, ਫਕੀਰਾ, ਮੈਂ ਤਾਂ ਤੇਰੇ ਰੋਜ਼ਾਨਾ ਹੀ ਪਰਦੇ ਢੱਕ ਕੇ ਰੱਖਦਾ ਸੀ, ਪਰ ਕੀਤਾ ਕੀ ਜਾਵੇ, ਤੂੰ ਮੈਨੂੰ ਰੋਜ਼ ਹੀ ਮਜਬੂਰ ਕਰ ਦਿੰਦਾ ਸੀ, ਤੂੰ ਮੇਰਾ ਕੱਲੀ ਕੱਲੀ ਗੱਲ ਦਾ ਹਿਸਾਬ ਕਰ, ਤੂੰ ਮੇਰਾ ਕੱਲੀ ਕੱਲੀ ਗੱਲ ਦਾ ਹਿਸਾਬ ਕਰ। ਪਰਮਾਤਮਾ ਕਹਿੰਦਾ ਮੈਂ ਤੇਰਾ ਹਜੇ ਇੱਕ ਗੱਲ ਦਾ ਹੀ ਹਿਸਾਬ ਕੀਤਾ ਪੁੱਤ, ਹਜੇ ਇੱਕ ਕਰਮ ਦਾ ਹਿਸਾਬ ਕੀਤਾ, ਤੈਨੂੰ ਮੈਂ ਸਮਾਜ ਦੇ ਸਾਹਮਣੇ ਲਿਆਂਦਾ। ਹਜੇ ਮੈਂ ਇੱਕ ਗੱਲ ਦਾ ਹਿਸਾਬ ਕੀਤਾ, ਤੇਰਾ ਹੱਥ ਵੱਢਿਆ ਗਿਆ, ਤੂੰ ਮੈਨੂੰ ਹੁਣੀ ਲਾਂਭਾ ਦੇਣਾ ਸ਼ੁਰੂ ਕੀਤਾ ਹੈ। ਪੁੱਤ ਹਜੇ ਤਾਂ ਤੇਰੇ ਇੱਕ ਕਰਮ ਦਾ ਹੀ ਹਿਸਾਬ ਕੀਤਾ, ਜੇ ਮੈਂ ਤੇਰੇ ਹੋਰ ਵਾਲੀ ਪਟਾਰੀ ਖੋਲਤੀ ਤੇਰੀਆਂ ਚੀਕਾਂ ਨਿਕਲ ਜਾਣੀਆਂ ਨੇ। ਤੂੰ ਮੈਨੂੰ ਰੋਜ਼ ਨਾ ਕਿਹਾ ਕਰ ਵੀ ਮੇਰਾ ਕੱਲੀ ਕੱਲੀ ਗੱਲ ਦਾ ਹਿਸਾਬ ਕਰ, ਮੇਰੀ ਕੱਲੀ ਕੱਲੀ ਗੱਲ ਦਾ ਲੇਖਾ ਚੋਖਾ ਕਰ। ਤੇਰੇ ਗੁਨਾਹ ਹੀ ਇੰਨੇ ਨੇ, ਜੇ ਮੈਂ ਤੇਰੇ ਗੁਨਾਹ ਫੋਲਣ ਲੱਗ ਗਿਆ ਤੇ ਤੈਨੂੰ ਮੈਂ ਰੋਜੀ ਵੀ ਦੇਣ ਵਾਸਤੇ ਤਿਆਰ ਨਹੀਂ। ਜੇ ਮੈਂ ਤੇਰੇ ਗੁਨਾਹ ਦੇਖਣ ਲੱਗ ਗਿਆ ਤੈਨੂੰ ਮੈਂ ਰੋਟੀ ਵੀ ਨਹੀਂ ਦੇ ਸਕਦਾ। ਜੇ ਪ੍ਰਮਾਤਮਾ ਸਾਡੇ ਔਗਣ ਦੇਖਣ ਲੱਗ ਜੇ, ਅਸੀਂ ਰੋਟੀ ਖਾਣ ਦੇ ਵੀ ਲਾਇਕ ਨਹੀਂ। ਜੇ ਸੰਗਤ ਜੀ ਪ੍ਰਮਾਤਮਾ ਸਾਡੇ ਔਗਣ ਦੇਖਣ ਲੱਗ ਜੇ, ਹੋ ਸਕਦਾ ਤੇ ਸੰਗਤ ਜੀ ਅਸੀਂ ਗੁਰੂ ਦੇ ਬੈਠਣ ਦੇ ਜੋਗੇ ਵੀ ਨਾ ਹੋਈਏ। ਤੇ ਪ੍ਰਮਾਤਮਾ ਕਿਸੇ ਦੇ ਔਗਣ ਨਹੀਂ ਦੇਖਦਾ, ਇਸੇ ਕਰਕੇ ਉਹਨੂੰ ਬਖਸ਼ਿੰਦ ਦਾਤੇ ਕਿਹਾ ਜਾਂਦਾ ਹੈ, ਇਸੇ ਕਰਕੇ ਉਹਨਾਂ ਮਹਾਂਪੁਰਖਿਆਂ ਨੂੰ ਬਖਸ਼ਣ ਹਾਰੇ ਕਿਹਾ ਜਾਂਦਾ ਹੈ, ਜਿਨ੍ਹਾਂ ਦੀਆਂ ਯਾਦਾਂ 'ਚ ਅਸੀਂ ਜੁੜਦੇ ਹਾਂ। ਤੇ ਉਹਨਾਂ ਦੀਆਂ ਯਾਦਾਂ 'ਚ ਜੁੜ ਕੇ ਤਾਂ ਐਸਾ ਹੀ ਕਿਹਾ ਜਾ ਸਕਦਾ ਕਿ ਵਾਹਿਗੁਰੂ ਜੀ ਕਿਰਪਾ ਕਰੋ, ਲੇਖੇ ਕਤੇ ਨਾ ਛੁੱਟੀਐ, ਆਪ ਜੀ ਕਿਰਪਾ ਕਰਿਓ ਬਾਬਾ ਜੀ, ਜੇ ਸਾਡਾ ਤੁਸੀਂ ਲੇਖਾ ਚੋਖਾ ਕਰਨ ਲੱਗੇ, ਜਿੱਦਣ ਤੁਸੀਂ ਸਾਡਾ ਲੇਖਾ ਚੋਖਾ ਕਰਨ ਲੱਗੇ ਨਾ, ਅਸੀਂ ਸੁੱਟਿਆ ਨਹੀਂ ਜਾਣਾ। ਇਹ ਸਾਨੂੰ ਵੀ ਪਤਾ ਸਾਤੋਂ ਸੁੱਟਿਆ ਨਹੀਂ ਜਾਣਾ, ਪਰ ਜਿੱਦਣ ਬਚਾਉਣਾ ਸਾਨੂੰ ਸਾਧੂਆਂ ਦੀ ਸੰਗਤ ਨੇ ਬਚਾਉਣਾ, ਬਾਣੀ ਨੇ ਬਚਾਉਣਾ। ਗੁਰੂ ਵਾਲੇ ਬਣਿਆ ਤੋਂ ਬਗੈਰ ਛੁਟਕਾਰਾ ਨਹੀਂ ਹੈ। ਇਸ ਕਰਕੇ ਗੁਰੂ ਵਾਲੇ ਬਣੀਏ, ਕਦੇ ਵੀ ਆਪਣੀ ਹੰਗਤਾ ਦੇ ਵਿੱਚ ਨਾ ਇਹ ਗੱਲ ਕਹਿ ਦਿਆ ਕਰੀਏ ਅਸੀਂ ਸੁੱਟ ਸਕਦੇ ਹਾਂ। ਇੱਥੇ ਕੋਈ ਵੀ ਨਹੀਂ ਸੁੱਟ ਸਕਦਾ। ਇੱਥੇ ਨਿਮਰਤਾ ਤੋਂ ਬਗੈਰ, ਜੋਦੜੀਆਂ ਤੋਂ ਬਗੈਰ ਅੱਜ ਤੱਕ ਕੋਈ ਛੁੱਟਿਆ ਨਹੀਂ। ਸੰਗਤ ਜੀ, ਜਦੋਂ ਵੀ ਕਿਸੇ ਦਾ ਛੁਟਕਾਰਾ ਹੋਇਆ, ਇੱਥੇ ਆਹੀ ਬੇਨਤੀਆਂ ਕਰਕੇ ਹੋਇਆ। ਧਾਰਨਾ ਪੜੀਏ। ਆਉਣ ਵਾਲਾ ਸਮਾਂ ਆਪ ਜੀ ਮਹਾਂਪੁਰਖਾਂ ਦੇ ਕੋਲੋਂ ਪਿਆਰ ਦੇ ਨਾਲ ਸਰਵਣ ਕਰਨਾ। ਪਹਿਲੀ ਧਾਰਨਾ ਹੀ ਪਿਆਰ ਦੇ ਨਾਲ ਗੱਜ ਕੇ ਸਾਰੀ ਸੰਗਤ ਪੜ੍ਹਿਓ ਭਾਈ।
ਜੀ ਲੇਖੇ ਕੀਤਿਆਂ ਹੋਣਾ ਨੀ ਛੁਟਕਾਰਾ, ਕਿਰਪਾ ਕਰਕੇ ਬਖਸ਼ੀ ਵਾਹਿਗੁਰੂ। ਲੇਖੇ ਕੀਤਿਆਂ ਹੋਣਾ ਨੀ ਛੁਟਕਾਰਾ, ਕਿਰਪਾ ਕਰਕੇ ਬਖਸ਼ੀ ਵਾਹਿਗੁਰੂ। ਲੇਖੇ ਕੀਤਿਆਂ ਹੋਣਾ ਨੀ ਛੁਟਕਾਰਾ, ਕਿਰਪਾ ਕਰਕੇ ਬਖਸ਼ੀ ਵਾਹਿਗੁਰੂ। ਲੇਖੇ ਕੀਤਿਆਂ ਹੋਣਾ ਨੀ ਛੁਟਕਾਰਾ, ਕਿਰਪਾ ਕਰਕੇ ਬਖਸ਼ੀ ਵਾਹਿਗੁਰੂ। ਜੀ ਲੇਖੇ ਕਤੇ ਨਾ ਛੁਟੀਐ, ਖਿਨ ਖਿਨ ਭੂਲਨਾ, ਬਖਸ਼ਣ ਹਾਰਾ ਬਖਸ਼ ਲੈ।
ਇਸ ਕਰਕੇ ਅਸੀਂ ਇਹਨਾਂ ਸਮਾਗਮਾਂ ਤੇ ਐਸੇ ਮਹਾਂਪੁਰਖਾਂ ਦੀਆਂ ਯਾਦਾਂ ਹਰ ਵਕਤ ਨਿਤਨੇਮ ਕਰਕੇ ਬਾਣੀ ਪੜ੍ਹ ਕੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨਾਂ 'ਚ ਬੇਨਤੀ ਜੋਦੜੀ ਕਰ ਸਕਦੇ ਹਾਂ ਕਿ ਮਹਾਰਾਜ ਸਾਨੂੰ ਬਖਸ਼ੋ, ਬਖਸ਼ੋ, ਸਾਨੂੰ ਗੁਨਾਹਾਂ ਤੋਂ ਬਖਸ਼ੋ, ਤਾਂ ਕਿ ਅਸੀਂ ਚੰਗੇ ਰਸਤੇ ਪੈ ਕੇ ਤੁਹਾਡੀ ਸ਼ਰਨ ਅਖਤਿਆਰ ਕਰਕੇ ਸਾਡਾ ਮਨੁੱਖਾ ਜਾਮਾ ਸਫਲ ਹੋ ਸਕੇ। ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ Sant Baba Jaspal Singh Ji Burj Littan Wale ਮਹਾਂਪੁਰਖਾਂ ਦਾ, ਉਹਨਾਂ ਦਾ ਸਨਮਾਨ ਪੰਥ ਦੀ ਮਹਾਨ ਸ਼ਖਸੀਅਤ ਸ਼੍ਰੀਮਾਨ ਸੰਤ ਬਾਬਾ ਅਮਰੀਕ ਸਿੰਘ ਜੀ ਪੰਜ ਭੈਣੀਆਂ ਵਾਲੇ ਮਹਾਂਪੁਰਖਾਂ ਵੱਲੋਂ ਜੀ ਆਇਆਂ ਨੂੰ ਔਰ ਸੰਗਤਾਂ ਦੇ ਰੂਬਰੂ ਹੋਏ ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਆਓ ਹੁਣ 2 ਮਿੰਟ ਦੀ ਵਿਚਾਰ ਜਿਹੜੀ ਹੈ ਉਹ ਸਿੰਘ ਸਾਹਿਬ ਭਾਈ ਮਸਤਾਨ ਸਿੰਘ ਜੀ ਕੁਰਾਲੀ ਵਾਲੇ 2 ਮਿੰਟ ਦੀ ਵਿਚਾਰ, ਉਹਨਾਂ ਤੋਂ ਬਾਅਦ ਸੰਤ ਬਾਬਾ ਅਮਰੀਕ ਸਿੰਘ ਜੀ ਪੰਜ ਭੈਣੀਆਂ ਵਾਲੇ ਮਹਾਂਪੁਰਖ ਕੀਰਤਨ ਦੀਵਾਨ ਦੀ ਪ੍ਰਾਰੰਭਤਾ ਕਰਨਗੇ। ਸੋ ਸੰਗਤ ਦੇ ਚਰਨਾਂ ਵਿੱਚ ਫਿਰ ਬੇਨਤੀ ਹੈ ਕਿ ਆਓ ਮਹਾਂਪੁਰਖਾਂ ਦੇ ਆਪਾਂ ਸਾਰੇ ਅੰਮ੍ਰਿਤ ਵੇਲੇ ਤੋਂ ਦਰਸ਼ਨ ਦੀਦਾਰ ਕਰ ਰਹੇ ਹਾਂ। ਬੇਅੰਤ।